ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
lok ghol TV ਦੇ ਨਾਲ ਮੈਂ ਰਾਮਕ੍ਰਿਸ਼ਨ ਧੁਨਕੀਆ।
ਆਪਾਂ ਪਹਿਲੇ ਇੱਕ ਨਾਰੇ ਲਾਵਾਂਗੇ, ਪੰਜਾਬ ਸਰਕਾਰ ਮੁਰਦਾਬਾਦ,
ਅੱਜ ਪਹੁੰਚੇ ਹਾਂ ਖਰੜ ਬੱਸ ਸਟੈਂਡ ਦੇ ਸਾਹਮਣੇ, ਜਿੱਥੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਪੰਜਾਬ ਸਰਕਾਰ ਦੀ ਗੱਲਬਾਤ ਤੋਂ ਭਗੌੜੇ ਹੋਣ ਤੇ
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ, ਮੁਲਾਜ਼ਮਾਂ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ,
ਧਰਨਾ ਲਾਉਣ ਤੋਂ ਬਾਅਦ ਮੁੱਖ ਮੰਤਰੀ ਤੇ ਵਿੱਤ ਮੰਤਰੀ ਦਾ ਪੁਤਲਾ ਫੂਕਿਆ ਜਾਣਾ ਹੈ।
ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਸੂਬਾਈ ਬੁਲਾਰੇ, ਜ਼ਿਲ੍ਹਿਆਂ ਦੇ ਆਗੂ ਸੰਬੋਧਨ ਕਰ ਰਹੇ ਨੇ।
ਪੰਜਾਬ ਸਰਕਾਰ ਮੁਰਦਾਬਾਦ,
ਆਓ ਵਿਚਾਰ ਸੁਣਦੇ ਹਾਂ ਤੇ ਵੇਖਦੇ ਹਾਂ ਇਹਨਾਂ ਦੇ ਮਨ 'ਚ ਸਰਕਾਰ ਪ੍ਰਤੀ ਕਿੰਨਾ ਗੁੱਸਾ ਹੈ।
ਵਿੱਤ ਮੰਤਰੀ ਮੁਰਦਾਬਾਦ, ਝੂਠੇ ਲਾਰੇ ਲਾਉਣ ਵਾਲਾ ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਸੋ ਮੇਰਾ ਕਹਿਣ ਦਾ ਮਕਸਦ ਕਿ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਆਪਣੀਆਂ ਮੰਗਾਂ ਬਾਰੇ ਬੜੇ ਵਿਸਥਾਰ ਨਾਲ ਦੱਸਿਆ, ਕਿਉਂਕਿ ਇਹ ਸਰਕਾਰ ਹੀ ਇੰਨੀ ਮਾੜੀ ਸਰਕਾਰ ਨਿਕਲੀ ਆ। ਹੁਣ ਮੈਂ ਇਕੱਲੇ ਇਕੱਲੇ ਮੁਲਾਜ਼ਮ, ਇਕੱਲੇ ਇਕੱਲੇ ਅਫਸਰ ਦੀਆਂ ਉਂਗਲਾਂ ਤੇ ਗਿਣਿਆ ਮੰਗਾਂ ਪੰਜਾਬ ਦੀਆਂ, ਕਿਉਂਕਿ ਲੋਕੀ ਮੁਲਾਜ਼ਮ ਸਾਰੇ, ਪੈਨਸ਼ਨਰ ਸਾਰੇ ਬੜੇ ਆਪਣੇ ਹੱਥਾਂ ਨੂੰ ਦੰਦੀਆਂ ਵੱਢ ਰਹੇ ਆ ਤੇ ਬੜੀ ਵੱਡੀ ਗਲਤੀ ਕਰ ਲਈ ਇਹ ਸਰਕਾਰ ਬਣਾ ਕੇ। ਬੜੇ ਚਾਵਾਂ ਨਾਲ ਸਰਕਾਰ ਬਣਾਈ ਸੀ। ਜਿਹੜੀ ਸਾਈਡ ਤੇ ਵੀ ਨਿਗਾਹ ਤੁਸੀਂ ਮਾਰੋ, ਚਾਹੇ ਆਪਾਂ ਡਿਵੈਲਪਮੈਂਟ ਦੀ ਗੱਲ ਕਰ ਲਓ, ਚਾਹੇ ਰੋਜ਼ਗਾਰ ਦੀ ਗੱਲ ਕਰ ਲਓ, ਚਾਹੇ ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਕਰ ਲਓ, ਚਾਹੇ ਪੈਨਸ਼ਨਰਾਂ ਦੀ ਮੰਗਾਂ ਦੀ ਗੱਲ ਕਰ ਲਓ, ਸਾਰੇ ਲੋਕ ਪੰਜਾਬ ਦੇ ਸੜਕਾਂ ਤੇ ਨਿਕਲੇ ਆ। ਇਹ ਸਰਕਾਰ ਜਿਹੜੀ ਕਹਿੰਦੀ ਕਿ ਤੁਹਾਡੀਆਂ ਸੱਥਾਂ ਤੋਂ ਸਰਕਾਰ ਚੱਲੂਗੀ, ਇਹ ਸਰਕਾਰ ਦੇ ਮੁੱਖ ਮੰਤਰੀ ਦੀ ਕੋਠੀ, ਪਹਿਲੇ ਮੁੱਖ ਮੰਤਰੀਆਂ ਦੀ ਕੋਠੀ ਤੇ ਆਪਾਂ ਵੇਖ ਲੈਂਦੇ ਸੀ, ਪਰ ਇਹੋ ਜਿਹਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਕਿ ਤੁਹਾਡੀਆਂ ਸੱਥਾਂ 'ਚ ਬਹਿ ਕੇ ਫੈਸਲੇ ਕਰੂੰਗਾ, ਤੁਸੀਂ ਮੁੱਖ ਮੰਤਰੀ ਦੀ ਕੋਠੀ ਵੀ ਨਹੀਂ ਵੇਖ ਸਕਦੇ। ਅੱਧਾ ਕਿਲੋਮੀਟਰ ਪਹਿਲਾਂ ਹੀ ਰੋਕ ਲਿਆ ਜਾਂਦਾ, ਕਹਿੰਦੇ ਤੁਸੀਂ ਕੋਠੀ ਦੇ ਦਰਸ਼ਨ ਵੀ ਨਹੀਂ ਕਰ ਸਕਦੇ, ਮੁੱਖ ਮੰਤਰੀ ਬਹੁਤ ਦੂਰ ਦੀ ਗੱਲ। ਸੋ ਭਰਾਵੋ, ਸਭ ਤੋਂ ਮਾੜੀ ਸਰਕਾਰ ਸਾਬਤ ਹੋਈ ਹੈ ਇਹ, ਕਿਉਂਕਿ ਦਿੱਲੀ ਦੇ ਧਾਂਗੜੀ ਆ ਕੇ ਬਹਿ ਗਏ ਪੰਜਾਬ ਦੇ ਵਿੱਚ। ਦਿੱਲੀ ਵਾਲੇ ਲੁੱਟ ਕੇ ਲੈ ਜਾਣਗੇ ਪੰਜਾਬ ਨੂੰ, ਪੰਜਾਬ ਨੂੰ ਤਬਾਹ ਕਰ ਦੇਣਗੇ, ਪੰਜਾਬ ਨੂੰ ਕਰਜ਼ਾਈ ਕਰ ਦੇਣਗੇ। ਬਹੁਤ ਵੱਡਾ ਕਰਜ਼ਾ ਸਿਰੇ ਚੜ੍ਹ ਗਿਆ, ਕਰੋੜਾਂ ਦੇ ਇਸ਼ਤਿਹਾਰ ਸੜਕਾਂ ਦੇ ਉੱਪਰ ਲੱਗੇ ਆ, ਦੂਜੇ ਸਟੇਟਾਂ ਦੇ ਲੱਗੇ ਆ। ਸੋ ਮੇਰਾ ਕਹਿਣ ਦਾ ਮਕਸਦ ਆ ਕਿ ਪੰਜਾਬ ਦਾ ਇੰਨਾ ਮਾੜਾ ਹਾਲ ਹੋ ਗਿਆ, ਇੰਨੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੜ੍ਹ ਗਿਆ ਕਿ ਜਿਹੜਾ ਕਿ ਵੀਹ ਸਾਲ ਕੀ ਲੱਥਣਾ ਹੀ ਨਹੀਂ ਸਿਰ ਦੇ ਉੱਤੋਂ। ਸੋ ਇਸ ਕਰਕੇ ਭਰਾਵੋ, ਬੜੀ ਮਾੜੀ ਸਰਕਾਰ ਨਿਕਲੀ ਆ। ਆਪਾਂ ਜੋ ਫੈਸਲਾ ਕੀਤਾ ਸੀ ਪੰਜਾਬ ਇਹ ਸਾਡੀ ਜਿਹੜੀ ਪੰਜਾਬ ਦੀ ਮੀਟਿੰਗ ਦੇ ਵਿੱਚ ਕਿ ਤਹਿਸੀਲ ਹੈੱਡਕੁਆਟਰ ਤੇ ਪੁਤਲੇ ਫੂਕਣੇ ਆ। ਪੰਜ ਤਰੀਕ ਨੂੰ ਆਪਾਂ ਡੇਰਾਬੱਸੀ ਪੁਤਲੇ ਫੂਕੇ ਸੀਗੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੇ। ਅੱਜ ਆਪਾਂ ਖਰੜ ਤਹਿਸੀਲ ਦੇ ਵਿੱਚ ਉਹਨਾਂ ਦੇ ਪੁਤਲੇ ਫੂਕਾਂਗੇ, ਕਿਉਂਕਿ ਆਪਣਾ ਕੇਵਲ ਤੇ ਕੇਵਲ ਆਪਾਂ ਸੰਘਰਸ਼ ਹੀ ਕਰ ਸਕਦੇ ਹਾਂ, ਕਿਉਂਕਿ ਇਹਨਾਂ ਸੰਘਰਸ਼ਾਂ ਦੇ ਵਿੱਚ ਜਿੱਤ ਵੀ ਜ਼ਰੂਰ ਆਊਗੀ ਜੇ ਆਪਾਂ ਤਗੜੇ ਹੋ ਕੇ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ ਦੇ ਬਲਾਕਾਂ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ। ਲੋਕ ਆਪ ਮੁਹਾਰੇ ਇਹ ਸਰਕਾਰ ਨੂੰ ਵੇਖ ਲੈਣਾ ਚਾਹੀਦਾ ਕਿ ਸਰਕਾਰ ਜੇ ਤੁਸੀਂ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਤੁਹਾਨੂੰ ਵਾਰੀ ਕੀ ਦੋ ਸੀਟਾਂ ਨਹੀਂ ਮਿਲਣੀਆਂ ਪੰਜਾਬ ਦੇ ਵਿੱਚੋਂ। ਤੁਸੀਂ ਦੇਖੋਗੇ ਕਿ ਪੰਜਾਬ ਦੇ ਲੋਕ, ਪੰਜਾਬ ਦੇ ਮੁਲਾਜ਼ਮ ਬੜੇ ਤਕੜੇ ਆ, ਜਿਹਦੇ ਮਗਰ ਤਕੜੇ ਲੋਕ ਪੈ ਜਾਂਦੇ ਆ, ਉਹਨੂੰ ਬਿਲਕੁਲ ਸੜਕਾਂ ਦੇ ਵਿੱਚ ਵੱਟੋ ਵੱਟੀ ਭਜਾਉਂਦੇ ਆ। ਸੋ ਇਸ ਕਰਕੇ ਮੈਂ ਭਗਵੰਤ ਮਾਨ ਜੀ ਨੂੰ, ਵਿੱਤ ਮੰਤਰੀ ਜੀ ਨੂੰ, ਜੇ ਕੋਈ ਇੱਥੇ ਸੀਆਈਡੀ ਵਾਲੇ ਸੁਣਦੇ ਹੋਣ, ਮੈਂ ਉਹਨਾਂ ਨੂੰ ਅਪੀਲ ਕਰਦਾ, ਅਜੇ ਵੀ ਸਮਾਂ, ਬਹਿ ਕੇ ਸਾਡੇ ਨਾਲ ਮੀਟਿੰਗ ਕਰਕੇ, ਕਿਉਂਕਿ ਇਹੋ ਜਿਹੀ ਮੇਰਾ ਖਿਆਲ ਇਹੋ ਜਿਹਾ ਮਾੜਾ ਮੁੱਖ ਮੰਤਰੀ ਕਦੀ ਨਹੀਂ ਹੋਇਆ ਕਿ ਜਿਹੜਾ ਆਪ ਮੀਟਿੰਗ ਦੇ ਕੇ ਭੱਜਾ ਹੋਵੇ। ਇਹ ਸਾਡੇ ਆ ਮੌਲਾਨਾ ਕਲੱਬ ਜਾ ਦੇ ਫਗਵਾੜੇ, ਉੱਥੇ ਬਹਿ ਕੇ ਮੁੱਖ ਮੰਤਰੀ ਜੀ ਆਪ ਕਹਿੰਦੇ ਸੀ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰਾਂਗਾ, ਪਰ ਜਦੋਂ ਦੀ ਸਰਕਾਰ ਬਣੀ ਆ, ਇੱਕ ਵੀ ਮੀਟਿੰਗ ਮੁੱਖ ਮੰਤਰੀ ਨੇ ਮੁਲਾਜ਼ਮਾਂ ਨਾਲ ਨਹੀਂ ਕੀਤੀ। ਸੋ ਇਹਤੋਂ ਮਾੜੀ ਕੀ ਸਰਕਾਰ ਹੋ ਸਕਦੀ ਆ? ਸੋ ਇਸ ਕਰਕੇ ਆਪਾਂ ਧੰਨਵਾਦ ਕਰਦੇ ਹਾਂ ਕਿ ਜਿੰਨੇ ਸਾਥੀ ਆਪਾਂ ਇੱਥੇ ਆਏ ਆ। ਪਰ ਹੁਣ ਬਾਰਾਂ ਤਰੀਕ ਨੂੰ ਮੈਂ ਬੇਨਤੀ ਕਰਦਾ ਇੱਕ ਕਿ ਬਾਰਾਂ ਤਰੀਕ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਲਾਗੇ ਜਿਹੜਾ ਚੌਂਕ ਆ, ਉੱਥੇ ਆਪਾਂ ਇਸੇ ਤਰ੍ਹਾਂ ਹੀ ਤਹਿਸੀਲ ਜਿਹੜੀ ਆਪਣੀ ਮੋਹਾਲੀ ਜ਼ਿਲ੍ਹੇ ਦੀ, ਉੱਥੇ ਰੈਲੀ ਕਰਕੇ ਉਹ ਚੌਂਕ ਪੁਤਲਾ ਫੂਕਾਂਗੇ। ਜਿੰਨੇ ਸਾਥੀ ਆਏ ਆ, ਆਪਾਂ ਪ੍ਰਣ ਕਰਕੇ ਜਾਈਏ ਕਿ ਘੱਟੋ ਘੱਟ ਚਾਰ ਚਾਰ ਪੰਜ ਪੰਜ ਸਾਥੀ ਹੋਰ ਨਾਲ ਲੈ ਕੇ ਆਈਏ, ਤਾਂ ਕਿ ਆਪਾਂ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਕਰਕੇ ਇਹਦਾ ਪੁਤਲਾ ਫੂਕੀਏ ਸਰਕਾਰ ਦਾ। ਔਰ ਜੋ ਮੋਹਾਲੀ ਦੇ ਪ੍ਰੋਗਰਾਮ ਆ, ਇਹ ਸਿੱਧੇ ਹਿੱਕ 'ਚ ਵੱਜਦੇ ਸਰਕਾਰ ਦੇ। ਸੋ ਆਪਾਂ ਬਾਰਾਂ ਤਰੀਕ ਦੀ ਬਿਲਕੁਲ ਤਨ ਮਨ ਤੇ ਧਨ ਦੇ ਨਾਲ ਆਪਾਂ ਮਿਹਨਤ ਕਰਕੇ ਉਹ ਜਿਹੜੀ ਬਾਰਾਂ ਤਰੀਕ ਦੀ ਰੈਲੀ ਆ ਪੰਜਾਬ ਆਪਣੇ ਜ਼ਿਲ੍ਹੇ ਮੋਹਾਲੀ ਦੀ, ਉਹਨੂੰ ਆਪਾਂ ਵੱਡੇ ਰੂਪ ਦੇ ਵਿੱਚ ਆਪਾਂ ਰੈਲੀ ਕਰਕੇ ਪੁਤਲਾ ਫੂਕੀਏ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।